ਲੋਕਾਂ ਦੇ ਮਨਾਂ ਵਿੱਚ Paytm ਨੂੰ ਲੈ ਕੇ ਦੁਵਿਧਾ ਬਣੀ ਹੋਈ ਹੈ। ਉਹਨਾਂ ਦੇ ਮਨ ਵਿੱਚ ਸਵਾਲ ਹੈ ਕਿ ਉਨੱਤੀ ਫਰਵਰੀ ਤੋਂ ਬਾਅਦ Paytm app ਬੰਦ ਹੋ ਜਾਵੇਗਾ ਤੇ ਉਹ ਕਿਸੇ ਵੀ ਤਰ੍ਹਾਂ ਦਾ ਭੁਗਤਾਨ ਇਸ ਐਪ ਜ਼ਰੀਏ ਨਹੀਂ ਕਰ ਸਕਣਗੇ। ਦੱਸ ਦਈਏ ਕਿ ਅੱਜਕੱਲ Paytm app ਦੀ ਵਰਤੋਂ ਬਹੁਤ ਸਾਰੇ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ। ਕਿਸੇ ਵੀ ਤਰ੍ਹਾਂ ਦਾ ਲੈਣ ਦੇਣ ਜਾਂ ਭੁਗਤਾਨ ਕਰਨਾ ਹੋਵੇ, ਉਹਨਾਂ ਵੱਲੋਂ Paytm app ਦੀ ਵਰਤੋਂ ਕੀਤੀ ਜਾਂਦੀ ਹੈ। R B I ਵੱਲੋਂ ਵੱਡੀ ਅਪਡੇਟ ਸਾਂਝੀ ਕੀਤੀ ਗਈ ਹੈ। R B I ਨੇ ਇਕੱਤੀ ਜਨਵਰੀ ਨੂੰ ਵੱਡਾ ਫੈਸਲਾ ਲਿਆ ਹੈ, ਜਿਸ ਤਹਿਤ ਰਿਜ਼ਰਵ ਬੈਂਕ ਨੇ Paytm payment bank ਖਿਲਾਫ ਕਾਰਵਾਈ ਕੀਤੀ ਗਈ ਤੇ R B I ਨੇ Paytm payments bank ਤੇ ਬੈਨ ਲਗਾ ਦਿੱਤਾ। R B I ਨੇ Paytm payments bank ਨੂੰ ਨਿਰਦੇਸ਼ ਦਿੱਤਾ ਕਿ ਉਨੱਤੀ ਫਰਵਰੀ ਤੋਂ ਬਾਅਦ ਕਿਸੇ ਵੀ ਗਾਹਕ ਤੋਂ ਖਾਤੇ, ਪ੍ਰੀਪੇਡ ਇੰਸਟਰੂਮੈਂਟ, ਵਾਲਟ ਅਤੇ ਫਾਸਟੈਗ ਆਦਿ ਵਿੱਚ ਜਮ੍ਹਾਂ ਜਾਂ ਟੌਪ ਅਪ ਸਵੀਕਾਰ ਨਾ ਕਰਨ, ਜਿਸ ਨਾਲ Paytm user ਦੀਆਂ ਮੁਸ਼ਕਲਾਂ ਵੱਧ ਗਈਆਂ। ਬਹੁਤ ਸਾਰੇ ਲੋਕ ਪੇਮੈਂਟਸ Paytm bank ਤੇ Paytm app ਨੂੰ ਇੱਕ ਹੀ ਮੰਨ ਰਹੇ ਨੇ। ਇਸ ਦੇ ਨਾਲ ਹੀ ਬਹੁਤ ਸਾਰੇ ਲੋਕ ਇਸ ਤੱਥ ਨੂੰ ਕਾਫੀ ਦੁਵਿਧਾ ਵਿੱਚ ਹਨ ਕਿ R B I ਵੱਲੋਂ Paytm payments bank ਤੇ ਪਾਬੰਦੀ ਦੇ ਕਾਰਨ ਕੀ ਉਨੱਤੀ ਫਰਵਰੀ ਦੇ ਬਾਅਦ Paytm app ਵੀ ਬੰਦ ਹੋ ਜਾਵੇਗੀ? R B I ਨੇ ਸਪਸ਼ਟ ਕੀਤਾ ਹੈ ਕਿ ਉਨੱਤੀ ਫਰਵਰੀ ਦੇ ਬਾਅਦ Paytm app ਬੰਦ ਨਹੀਂ ਹੋਵੇਗੀ। R B I ਨੇ ਕਿਹਾ ਹੈ ਕਿ Paytm payment bank ਖਿਲਾਫ ਰੈਗੂਲੇਟਰੀ ਕਾਰਵਾਈ ਕੀਤੀ ਗਈ ਹੈ ਤੇ Paytm app ਇਸ ਤੋਂ ਪ੍ਰਭਾਵਿਤ ਨਹੀਂ ਹੋਵੇਗਾ।